ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Sanjha Punjab. Sanjha Punjab ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। Sanjha Punjab ਨਾਲ ਜੁੜਨ ਲਈ ਤੁਸੀਂ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪੰਜਗਰਾਈਂ ਕਲਾਂ ਵਿਖੇ ਬੀਬੀ ਅਮਰਜੀਤ ਪੰਜਗਰਾਈਂ ਦੀ ਰਹਿਨੁਮਾਈ ਹੇਠ ਲੜਕੀਆਂ ਦੀ ਲੋਹੜੀ ਮਨਾਈ ਗਈ, ਜਿੱਥੇ ਇਹ ਲੋਹੜੀ ਦਾ ਤਿਉਹਾਰ ਸੁਚੱਜੇ ਢੰਗ ਨਾਲ ਮਨਾਇਆ ਗਿਆ ਅਤੇ ਨਾਲ ਹੀ ਲੜਕੀਆਂ ਨੇ ਇੱਥੇ ਗਿੱਧਾ ਪਾ ਕੇ ਇਸ ਤਿਉਹਾਰ ਨੂੰ ਹੋਰ ਵੀ ਸੁਚੱਜਾ ਬਣਾਇਆ। ਆਓ ਗੱਲਬਾਤ ਕਰਦੇ ਹਾਂ।
ਭੈਣਾਂ ਦਾ, ਮੇਰੀਆਂ ਮਾਤਾਵਾਂ ਦਾ, ਮੇਰੇ ਬੱਚਿਆਂ ਦਾ ਤੇ ਅਤੇ ਸਾਡੇ ਜਿਹੜੇ ਮਤਲਬ ਕਿ ਮੇਰੇ ਨਾਲ ਮੇਰਾ ਸਾਥ ਦਿੰਦੇ ਆ ਬਾਬਾ ਜੀ ਚੜ੍ਹ ਸਿੰਘ, ਪੱਤਰਕਾਰ ਸੁਖਮੰਦਰ ਜੀ, ਪੱਤਰਕਾਰ ਬੇਅੰਤ ਸਿੰਘ ਜੀ, ਬੂਟਾ ਸਿੰਘ ਪੈਰਸ ਜੀ, ਭਜਨ ਸਿੰਘ ਮੈਂਬਰ ਤੇ ਮੇਰੇ ਬਾਹਰੋਂ ਵੀ ਮੇਰੇ ਮਹਿਮਾਨ ਆਏ ਆ, ਬਾਬਾ ਚੜ੍ਹ ਸਿੰਘ ਜੀ, ਜੱਸੂ ਜੀ, ਜੌਲ ਜੀ, ਉਹ ਆਪਣੇ ਲਾਲਾ ਜੌਲ, ਸਾਰੀ ਜੋ ਸਾਡੀ ਇੱਕ ਟੀਮ ਹੈ, ਸਾਰਿਆਂ ਨੇ ਰਲ ਕੇ ਅਸੀਂ ਉਪਰਾਲਾ ਕੀਤਾ ਇਹ ਕਿ ਅਸੀਂ ਧੀਆਂ ਦੀ ਲੋਹੜੀ ਮਨਾਈਏ। ਤਾਂ ਜੇ ਕੋਈ ਮੈਥੋਂ ਨਾਂ ਲੈਣ ਤੋਂ ਰਹਿ ਗਿਆ ਤਾਂ ਗੁੱਸਾ ਨਹੀਂ ਕਰਨਾ ਕਿਸੇ ਨੇ। ਤੇ ਬਾਈ ਜੀ ਭਾਨ ਚੰਦ ਜੀ ਸਾਡੇ ਬਹੁਤ ਸਤਿਕਾਰਯੋਗ ਸਾਡੇ ਬਜ਼ੁਰਗ ਨੇ, ਸਾਨੂੰ ਇਹਨਾਂ ਦਾ ਆਸ਼ੀਰਵਾਦ ਹੈ। ਤਾਂ ਅਸੀਂ ਧੀਆਂ ਦੀ ਲੋਹੜੀ ਮਨਾਉਣ ਦਾ ਉਪਰਾਲਾ ਇਸ ਕਰਕੇ ਕੀਤਾ ਕਿ ਧੀਆਂ ਅੱਜ ਧੀਆਂ ਅੱਜ ਕਿਸੇ ਖੇਤਰ ਵਿੱਚ ਮੁੰਡਿਆਂ ਤੋਂ ਘੱਟ ਨਹੀਂ, ਕਿਉਂਕਿ ਅਸੀਂ ਆਦਿ ਜੁਗਾਦ ਤੋਂ ਚੱਲੀ ਆਉਂਦੀ ਆ ਕਿ ਅਸੀਂ ਪੁੱਤਾਂ ਦੀ ਲੋਹੜੀ ਮਨਾਉਂਦੇ ਆ। ਤੇ ਧੀਆਂ, ਜਿਹੜੀ ਧੀ ਮਤਲਬ ਕਿ ਪਹਿਲਾਂ ਬਾਪ ਦੇ ਘਰੇ ਬਾਪ ਦਾ ਘਰ ਚਲਾਉਂਦੀ ਆ, ਫਿਰ ਜਦੋਂ ਬਾਪ ਦੇ ਘਰੇ ਹੁੰਦੀ ਆ ਤਾਂ ਬਾਪ ਘੂਰਦਾ, ਜਦੋਂ ਬੱਚੇ ਜਦੋਂ ਵਿਆਹੀ ਜਾਂਦੀ ਆ ਤਾਂ ਆਦਮੀ ਜਿਹੜਾ ਉਹਦੇ ਘਰ ਵਾਲਾ ਉਹਦੀ ਹਕੂਮਤ ਥੱਲੇ ਰਹਿੰਦੀ ਆ। ਜਦੋਂ ਉਹਦੇ ਬੱਚੇ ਵੱਡੇ ਹੋ ਜਾਂਦੇ ਆ ਤੇ ਫਿਰ ਬੱਚਿਆਂ ਦੀਆਂ ਝਿੜਕਾਂ ਸਹਿੰਦੀ ਆ, ਤੇ ਜਦੋਂ ਮਤਲਬ ਕਿ ਅੰਤ ਵੇਲਾ ਆ ਜਾਂਦਾ ਤਾਂ ਔਰਤ ਨੂੰ ਕਹਿੰਦੇ ਆ ਕਿ ਉਡੀਕੀ ਜਾਂਦੇ ਆ ਕਿ ਇਹਦੇ ਮਾਪੇ ਆਉਣਗੇ ਤੇ ਫੇਰ ਨੁਹਾਵਾਂਗੇ, ਕਿਉਂਕਿ ਜਿਹੜੇ ਘਰੇ ਸਾਰੀ ਉਮਰ ਔਰਤ ਕਮਾਈ ਕਰਦੀ ਆ, ਬੱਚੇ ਜੰਮਦੀ ਆ, ਬੱਚੇ ਪਾਲਦੀ ਆ, ਸਾਰਿਆਂ ਦੀਆਂ ਝਿੜਕਾਂ ਸਹਿੰਦੀ ਆ, ਤੇ ਉਹਦਾ ਜਦੋਂ ਅੰਤ ਵੇਲਾ ਆਉਂਦਾ ਤਾਂ ਉਹਦਾ ਜਿਹੜਾ ਘਰੋਂ ਕੱਪੜੇ, ਜਿਹੜਾ ਕਫਨ ਹੈ, ਉਹਦੀ ਵੀ ਮਾਪਿਆਂ ਦੀ ਉਡੀਕ ਕਰਦੇ ਆ ਕਿ ਮਾਪੇ ਆਉਣਗੇ ਤੇ ਉਹ ਕੱਪੜੇ ਪਾ ਕੇ ਸੰਸਕਾਰ ਕਰਾਂਗੇ। ਇਹ ਇੱਕ ਔਰਤ ਦੀ ਤਰਾਸਦੀ ਆ।
ਤਾਂ ਅੱਜ ਜਿਹੜੀ ਸਾਡੀਆਂ ਜਿਹੜੀਆਂ ਲੜਕੀਆਂ ਨੇ, ਜਿਹੜੇ ਰੀਤੀ ਰਿਵਾਜ ਨੇ, ਤਾਂ ਇਹ ਅੱਜ ਵੀ ਉਹੀ ਚੱਲੇ ਆਉਂਦੇ ਨੇ। ਬੇਸ਼ੱਕ ਸਾਇੰਸ ਨੇ ਤਰੱਕੀ ਕੀਤੀ ਆ, ਬੇਸ਼ੱਕ ਸਾਡੀਆਂ ਬੱਚੀਆਂ ਪੜ੍ਹ ਲਿਖ ਕੇ ਕੋਈ ਪਾਇਲਟ ਹੈ, ਕੋਈ ਮਤਲਬ ਕਿ ਬਹੁਤ ਬਹੁਤ ਵੱਡੀਆਂ ਐਸ ਐਸ ਪੀ ਨੇ, ਡੀ I ਜੀ ਨੇ, ਆਈ ਜੀ ਨੇ, ਬੇਸ਼ੱਕ ਔਰਤ ਨੇ ਬਹੁਤ ਤਰੱਕੀ ਕੀਤੀ ਹੈ, ਪਰ ਜਿਹੜੇ ਆਹ ਰੀਤੀ ਰਿਵਾਜ ਮੈਂ ਦੱਸਿਆ ਇਹ ਉੱਦਾਂ ਹੀ ਚੱਲ ਰਹੇ ਆ। ਤਾਂ ਅਸੀਂ ਅੱਜ ਇੱਥੇ ਥ੍ਰੀ ਜੈਂਡਰ ਨੂੰ ਵੀ ਬੁਲਾਇਆ ਸੀ, ਉਹਨਾਂ ਨੂੰ ਕੋਈ ਕੰਮ ਹੋ ਗਿਆ, ਉਹ ਆਏ ਨਹੀਂ, ਕਿਉਂਕਿ ਜਿਹੜੇ ਥ੍ਰੀ ਜੈਂਡਰ ਆ ਉਹ ਸਾਡੇ ਸਮਾਜ ਦਾ ਇੱਕ ਅਨਿੱਖੜਵਾਂ ਅੰਗ ਹੈ ਤੇ ਅਸੀਂ ਧੀਆਂ ਨੂੰ ਉਹਨਾਂ ਤੋਂ ਲੋਰੀ ਦਿਵਾਉਣੀ ਸੀ। ਤੇ ਅਸੀਂ ਮਤਲਬ ਕਿ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਮੈਂ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਿ ਅਸੀਂ ਅੱਗੇ ਤੋਂ ਜਿਹੜੀਆਂ ਧੀਆਂ ਏ ਇਹਨਾਂ ਨੂੰ ਜਦੋਂ ਧੀ ਜਨਮ ਲੈਂਦੀ ਆ ਉਦੋਂ ਹੀ ਘਰ ਵਿੱਚ ਸੋਗ ਪੈ ਜਾਂਦਾ, ਤਾਂ ਉਹਦਾ ਨਾਂ ਰੱਖਣ ਦੀ ਵੀ ਮਤਲਬ ਕਿ ਕਈ ਦਿਨ ਉਹਦਾ ਨਾਂ ਰੱਖਣ ਨੂੰ ਵੀ ਲੱਗ ਜਾਂਦੇ। ਤੇ ਜਦੋਂ ਮੁੰਡਾ ਜਨਮ ਲੈਂਦਾ ਤੇ ਨਾਲ ਦੀ ਨਾਲ ਹੀ ਇਹ ਸਾਡਾ ਗਮਦੂਰ ਸਿੰਘ ਹੈ ਜੀ, ਇਹ ਸਾਡਾ ਫਲਾਨਾ ਸਿੰਘ ਹੈ ਜੀ, ਹਨਾ। ਤੇ ਇੱਕ ਸ਼ਾਇਰ ਨੇ ਬਹੁਤ ਸੋਹਣਾ ਲਿਖਿਆ। ਮਾਣਕ ਸਾਹਿਬ ਨੇ ਬੜਾ ਸੋਹਣਾ ਕਿਹਾ ਕਿ ਹੋਇਆ ਕੀ ਜੇ ਧੀ ਜੰਮ ਪਈ, ਪਰ ਕੁੱਖ ਤਾਂ ਸੁਲੱਖਣੀ ਹੋਈ। ਮੈਂ ਤਾਂ ਬਹੁਤ ਸੋਹਣੀਆਂ ਲਾਈਨਾਂ ਕਹਿਣੀਆਂ ਸੀ, ਦਿਮਾਗ ਚੋਂ ਨਿਕਲ ਗਈਆਂ। ਤਾਂ ਅਸੀਂ ਮਤਲਬ ਕਿ ਲੜਕੀਆਂ ਨੂੰ ਬੇਸ਼ੱਕ ਅੱਜ ਪਰਿਵਾਰਾਂ ਦੇ ਵਿੱਚ ਬਹੁਤ ਸਤਿਕਾਰ ਮਿਲ ਰਿਹਾ, ਪਰ ਇੱਕ ਛੋਟੀ ਜਿਹੀ ਗੱਲ ਜੋ ਮੈਂ ਇੱਥੇ ਸੁਨੇਹਾ ਦੇਣਾ ਚਾਹੁੰਦੀ ਹਾਂ, ਸਾਡੀਆਂ ਬੱਚੀਆਂ ਬੈਠੀਆਂ, ਕਿ ਮਾਂ-ਬਾਪ ਤੁਹਾਨੂੰ ਪੁੱਤਾਂ ਨਾਲੋਂ ਵੱਧ ਪਿਆਰ ਤੇ ਦੁਲਾਰ ਦੇ ਕੇ ਪਾਲਦਾ, ਤੇ ਜਦੋਂ ਤੁਸੀਂ ਪੜ੍ਹ ਲਿਖ ਜਾਂਦੀਆਂ ਤਾਂ ਤੁਸੀਂ ਇੱਕ ਬੜੀ ਵੱਡੀ ਗਲਤੀ ਕਰਦੀਆਂ ਕਿ ਮਾਂ-ਬਾਪ ਜਿਸ ਨੇ ਸਾਨੂੰ ਵੀਹ ਬਾਈ ਸਾਲ ਪਾਲਿਆ, ਸਾਨੂੰ ਪੜ੍ਹਾਇਆ ਲਿਖਾਇਆ, ਤੇ ਅਸੀਂ ਛੋਟੀ ਜਿਹੀ ਗਲਤੀ ਕਰਦੇ ਹਾਂ ਕਿ ਅਸੀਂ ਫਿਰ ਬਾਈ ਸਾਲ ਦਾ ਪਿਆਰ ਭੁੱਲ ਕੇ ਤੇ ਇੱਕ ਅਣਪਛਾਤੇ ਬੰਦੇ ਨਾਲ ਥੋੜ੍ਹੇ ਜਿਹੇ ਦਿਨਾਂ ਦੇ ਪਿਆਰ ਨੂੰ ਲੈ ਕੇ ਅਸੀਂ ਮਾਂ-ਬਾਪ ਦੀ ਪਰਵਾਹ ਨਾ ਕਰਕੇ ਤੇ ਅਸੀਂ ਪਿਓ ਦੀ ਪੱਗ ਰੋਲ ਕੇ ਜਦੋਂ ਅਸੀਂ ਤੁਰੀਆਂ ਜਾਂ ਤੁਰ ਜਾਂਦੀਆਂ। ਤਾਂ ਮੈਂ ਖਾਸ ਕਰਕੇ ਧੀਆਂ ਨੂੰ ਤੇ ਕੁੜੀਆਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਮਾਂ-ਬਾਪ ਨੂੰ ਸੱਥਾਂ 'ਚ ਬੈਠਣ ਜੋਗਾ ਛੱਡੋ, ਮਾਂ-ਬਾਪ ਦੀ ਪੱਗ ਨੂੰ ਨਾ ਰੋਲੋ। ਤੁਸੀਂ ਜਦੋਂ ਮਾਂ-ਬਾਪ ਨੇ ਤੁਹਾਨੂੰ ਜਨਮ ਦਿੱਤਾ, ਤੁਹਾਨੂੰ ਪੜ੍ਹਾਇਆ ਲਿਖਾਇਆ, ਉਹਨਾਂ ਦੀ ਕਦਰ ਕਰੋ। ਉਹ ਤੁਹਾਡੇ ਵਾਸਤੇ ਵਧੀਆ ਵਰ ਭਾਲਣਗੇ, ਵਧੀਆ ਤੁਹਾਨੂੰ ਘਰ-ਬਾਰ ਭਾਲ ਕੇ ਦੇਣਗੇ। ਤੇ ਅਸੀਂ ਹੁਣ ਕਈ ਵਾਰੀ ਵੇਖਦੇ ਹਾਂ ਕਿ ਸਾਡੀਆਂ ਲੜਕੀਆਂ ਜਦੋਂ ਪਿੰਡ ਵਿੱਚ ਹੀ ਬਹਿ ਜਾਂਦੀਆਂ ਤਾਂ ਉੱਥੇ ਫਿਰ ਕੀ ਮਤਲਬ ਕਿ ਗੱਲਾਂ ਇਹ ਹੁੰਦੀਆਂ ਕਿ ਹੁਣ ਨਾਨਕੇ ਕਹੀਏ ਕਿ ਚਾਚੇ ਕਹੀਏ, ਹਨਾ, ਪਛਤਾਵਾ।
ਹਾਂ, ਸੁੱਖ ਵੀ ਨਹੀਂ ਪਾਉਂਦੀਆਂ ਤੇ ਪਛਤਾਵਾ ਵੀ ਹੁੰਦਾ, ਕਿਉਂਕਿ ਮਾਪੇ ਸਾਡੇ ਸਦਾ ਸਾਡੀ ਨਾਲ ਵਰਤਣ ਵਾਲੇ ਤੇ ਮਾਪੇ ਸਦਾ ਸਾਡਾ ਸਾਥ ਦਿੰਦੇ ਆ। ਕਿਉਂਕਿ ਹੁਣ ਚਲੋ ਸਮੇਂ ਦੇ ਨਾਲ ਕੁਝ ਹੋਰ ਹੋ ਗਿਆ, ਕਿਉਂਕਿ ਮਾਪੇ ਸਾਡੀ ਜਿੰਦ ਜਾਨ ਹੁੰਦੇ ਆ। ਅਸੀਂ ਅੱਜ ਵੀ ਮਾਪਿਆਂ ਨੂੰ, ਬੇਸ਼ੱਕ ਅਸੀਂ ਸੱਠ ਸੱਠ ਸਾਲ ਦੇ ਹੋ ਗਏ ਆ, ਫਿਰ ਵੀ ਮਾਪਿਆਂ ਦਾ ਮਤਲਬ ਕਿ ਅਸੀਂ ਉਹ ਕਰਦੇ ਆ, ਘਰਾਂ ਦੇ ਵਿੱਚ ਉਡੀਕ ਕਰਦੇ ਆ ਕਿ ਸਾਡੇ ਮਾਪੇ ਆਉਣਗੇ, ਲੋਹੜੀ ਦੀਵਾਲੀ ਲਿਆਉਣਗੇ। ਇਹ ਜਿਹੇ ਤਿੱਥ ਤਿਉਹਾਰ ਆ ਜਿਹੜੇ ਇਹ ਮਾਪਿਆਂ ਨਾਲ ਹੀ ਸੌਂਦੇ ਆ। ਤਾਂ ਮੈਂ ਸਾਰੀਆਂ ਕੁੜੀਆਂ ਨੂੰ ਬੇਨਤੀ ਕਰਦੀ ਆ ਕਿ ਪੜ੍ਹੋ ਲਿਖੋ ਤੇ ਵੱਡੇ ਵੱਡੇ ਉੱਚ ਅਹੁਦੇ ਪ੍ਰਾਪਤ ਕਰੋ। ਸਾਡੀਆਂ ਕੁੜੀਆਂ ਜਿਸ ਤਰ੍ਹਾਂ ਆ ਬੇਅੰਤ ਸਿੰਘ ਦੀ ਬੇਟੀ ਨੇ ਬੀ ਗ੍ਰੇਡ ਅਫੀਸਰ ਦਾ ਅਹੁਦਾ ਹਲੇ ਕੱਲ੍ਹ ਪਰਸੋਂ ਹੀ ਜੁਆਇਨ ਕੀਤਾ, ਤਾਂ ਅਸੀਂ ਮਤਲਬ ਕਿ ਇਹੋ ਜਿਹੀਆਂ ਕੁੜੀਆਂ ਤੋਂ ਆਪਾਂ ਸੇਧ ਲੈ ਕੇ ਤੇ ਆਪਾਂ ਪੜ੍ਹੀਏ ਲਿਖੀਏ ਤੇ ਮਾਪਿਆਂ ਦਾ ਨਾਂ ਰੋਸ਼ਨ ਕਰੀਏ, ਹਨਾ। ਤੇ ਇਹੋ ਜਿਹੀਆਂ ਗੱਲਾਂ ਮਤਲਬ ਕਿ ਮੈਂ ਕੁੜੀਆਂ ਨੂੰ ਇੱਕ ਮੈਸੇਜ ਦਿੰਨੀ ਆ, ਧੀਆਂ ਦੀ ਲੋਹੜੀ ਮਨਾਉਣ ਦਾ ਇਹੀ ਮਕਸਦ ਹੈ ਕਿ ਧੀਆਂ ਵੀ ਮਾਂ-ਬਾਪ ਦਾ ਸਾਥ ਦੇਣ ਤੇ ਮਾਂ-ਬਾਪ ਦੀ ਇੱਜ਼ਤ ਰੱਖਣ। ਮਾਂ-ਬਾਪ ਨੂੰ ਕਿਸੇ ਸਾਡੇ ਬਾਪ ਨੂੰ, ਤੁਹਾਨੂੰ ਮੈਂ ਜਾਣਦੀ ਆ ਕਿ ਜਦੋਂ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਮਿਸ ਹੈਪਨੈਸ ਹੋ ਜਾਂਦੀ ਆ ਤਾਂ ਮਾਂ-ਬਾਪ ਆ ਜਿਹੜਾ ਸਮਾਜ ਦੇ ਵਿੱਚ ਇੱਕ ਮਰਦਾ ਨਹੀਂ ਤੇ ਉਹਦਾ ਜਿਉਣ ਦਾ ਹਾਲ ਕੋਈ ਨਹੀਂ ਹੁੰਦਾ। ਤਾਂ ਅਸੀਂ ਇਹਨਾਂ ਗੱਲਾਂ ਤੋਂ ਬੱਚੀਆਂ ਨੂੰ ਮੈਂ ਕਹਿਣਾ ਚਾਹੁੰਦੀ ਆ ਵੀ ਤੁਸੀਂ ਇਸ ਗੱਲ ਤੋਂ ਗੁਰੇਜ਼ ਕਰਕੇ ਪੜ੍ਹੋ ਲਿਖੋ, ਅਫਸਰ ਬਣੋ, ਮਾਂ-ਬਾਪ ਤੁਹਾਨੂੰ ਬਹੁਤ ਪਿਆਰ ਸਤਿਕਾਰ ਦਿੰਦਾ। ਇੰਨਾ ਕਹਿੰਦੀ ਹੋਈ ਮੈਂ ਖਿਮਾ ਦੀ ਜਾਚਕ ਹਾਂ। ਤੇ ਮੈਂ ਸਾਰੀਆਂ ਮੇਰੀਆਂ ਭੈਣਾਂ, ਸਾਰੇ ਮੇਰੇ ਸ਼ਮਿੰਦਰ ਹੋਣੀ ਆਏ ਆ ਰੋੜੀ ਕਪੂਰਾ ਤੋਂ, ਬੂਟਾ ਸੂਰਕੁਰੀ, ਨਿਰਮਲ ਸੂਰਕੁਰੀ, ਸ਼ਮਿੰਦਰ, ਨਿਰਮਲ ਨਿੰਬੂ, ਕਿਉਂਕਿ ਮੇਰੇ ਇਹਨਾਂ ਪਰਿਵਾਰਾਂ ਨਾਲ ਮੇਰੀ ਜਿਹੜੀ ਹੈਗੀ ਸਾਂਝ, ਮੇਰੀ ਪਰਿਵਾਰਾਂ ਵਾਲੀ ਆਪਦੀ ਮੇਰੀ ਸਾਂਝ ਹੈ ਇਹਨਾਂ ਦੇ ਨਾਲ, ਪਰਿਵਾਰਕ ਸਾਂਝਾਂ ਨੇ। ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਸਾਡੇ ਬੂਟਾ ਜੀ ਬੜੀ ਰੌਣਕ ਲਾਉਂਦੇ ਆ, ਤਾਂ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਡੇ ਮੇਜਰ ਸਿੰਘ ਜੀ ਸ਼ੌਂਕੀ ਪਰਸੋਂ ਤੋਂ ਲੱਗੇ ਹੋਏ ਆ, ਤਾਂ ਉਹਨਾਂ ਦਾ ਵੀ ਮੈਂ ਇੱਥੇ ਪਹੁੰਚਣ ਤੇ ਧੰਨਵਾਦ ਕਰਦੀ ਹਾਂ। ਇੰਨਾ ਕਹਿੰਦੀ ਹੋਈ ਮੈਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸਾਡੇ ਮਹਿਮਾਨ ਆ। ਹਾਂਜੀ। ਨੀ ਮੈਂ ਮੂੰਗ ਫਲੀਆਂ ਵੰਡਾਂ, ਨੀ ਮੈਂ ਗੱਚ ਕਰਿਉੜੀਆਂ ਵੰਡਾਂ, ਮੂੰਗ ਫਲੀਆਂ ਵੰਡਾਂ, ਨੀ ਮੈਂ ਗੱਚ ਕਰਿਉੜੀਆਂ ਵੰਡਾਂ, ਨਾਲੇ ਵੰਡੀ ਜਾਵਾਂ ਤੇ ਨਾਲ ਕੱਟੀ ਜਾਵਾਂ, ਨੀ ਮੈਂ ਨੱਚ ਨੱਚ ਧੂੜਾ ਪੱਟੀ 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 ਜਾਵਾਂ, ਨੀ ਮੈਂ ਨੱਚ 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 ਧੂੜਾ ਪੱਟੀ ਜਾਵਾਂ।
ਜਿਹੜੇ ਭੈਣ ਜੀ ਨੇ ਦਿੱਤੇ ਆ, ਕਿਉਂਕਿ ਲੋਹੜੀ ਜਿਹੜੀ ਆ, ਪਹਿਲੀ ਗੱਲ ਤਾਂ ਸਭ ਤੋਂ ਵੱਡੀ ਗੱਲ ਇਹ ਆ ਕਿ ਇਹਨਾਂ ਦੇ ਉਪਰਾਲੇ ਨਾਲ ਕਦੇ ਮੇਲਾ ਤੇ ਕਦੇ ਲੋਹੜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਆਪਣੇ ਭਾਵਾਂ ਦਾ ਪ੍ਰਗਟਾਵ ਕਰਨ ਦਾ ਸਬੱਬ ਬਣਦਾ, ਮਿਲ ਬੈਠਣ ਦਾ, ਲੁੱਡੀਆਂ ਪਾਉਣ ਦਾ ਸਬੱਬ ਜਿਹੜਾ ਬਣਿਆ ਰਹਿੰਦਾ। ਵਾਹਿਗੁਰੂ ਕਰੇ ਕਿ ਇਸ ਤਰ੍ਹਾਂ ਦੇ ਜਿਹੜੇ ਸਮਾਗਮ ਆ, ਇਹ ਸਾਡੀ ਪਿੰਡਾਂ ਦੇ ਜਿਹੜੇ ਆ ਭਾਈਚਾਰਕ ਸਾਂਝ ਨੂੰ ਵੀ ਪੀੜਾ ਕਰਦੇ ਆ ਤੇ ਸਾਡੀ ਜਿਹੜੀ ਮਾਨਸਿਕ ਪੀੜਾ ਉਹਨੂੰ ਵੀ ਹਰਦੇ ਆ। ਤੇ ਦੂਸਰੀ ਗੱਲ ਹੈ ਕਿ ਜਿਹੜਾ ਆ ਸਿਆਲ ਹੈ, ਇਹ ਸਾਡੇ ਪੁਰਾਤਨ ਸਮਿਆਂ ਤੋਂ ਚੱਲਦੀ ਆਈ ਜਿਹੜੀ ਲੋਹੜੀ ਹੈ, ਲੋਹੜੀ ਧੀਆਂ ਦੀ, ਧੀਆਂ ਤੇ ਪੁੱਤਰਾਂ ਨੂੰ ਦਰਜਾ ਜਿਹੜਾ ਉਹ ਬਰਾਬਰ ਦਾ ਅੱਜ ਕੱਲ੍ਹ ਦਿੱਤਾ ਜਾਂਦਾ ਤੇ ਹੋਰ ਵੀ ਯਤਨਸ਼ੀਲ ਆਪਾਂ ਸਾਰੇ ਕਿ ਜਿਵੇਂ ਬੱਚੀਆਂ ਸਾਡੀਆਂ ਬਹੁਤ ਵੱਡੇ ਮਾਰਕੇ ਮਾਰ ਰਹੀਆਂ, ਪਰ ਸਾਰਿਆਂ ਨੂੰ ਸਨਿਮਰ ਬੇਨਤੀ ਆ, ਉਹ ਧੀ ਹੋਵੇ ਜਾਂ ਪੁੱਤ, ਆਪਣੇ ਪਿਛੋਕੜ ਨੂੰ ਨਾ ਭੁੱਲ ਗਏ ਆਪਾਂ, ਆਪਣੇ ਵਿਰਸੇ ਨੂੰ ਨਾ ਭੁੱਲ ਗਏ। ਆਪਾਂ ਨੂੰ ਪਾਲ ਕੇ ਮਾਂ-ਬਾਪ ਨੇ ਇੰਨੇ ਜੋਗਾ ਕੀਤਾ ਹੁੰਦਾ ਕਿ ਆਪਾਂ ਉਸ ਨਾਮ ਨੂੰ, ਆਪਣੇ ਨਗਰ ਨੂੰ, ਮਾਂ-ਬਾਪ ਦੇ ਤੇ ਆਪਣੇ ਦੇਸ਼ ਪੰਜਾਬ ਦੇ ਨਾਂ ਨੂੰ ਰੌਸ਼ਨ ਕਰਜੇ, ਨਾ ਕਿ ਲੀਕ ਲਾਈਏ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਇਸ ਤਰ੍ਹਾਂ ਪ੍ਰੋਗਰਾਮ ਪਿੰਡਾਂ ਦੇ ਵਿੱਚ, ਜਿੱਥੇ ਕਿਤੇ ਵੀ ਸ਼ਹਿਰਾਂ ਦੇ ਵਿੱਚ ਕਰਵਾਉਂਦੇ ਆ, ਕਿਉਂਕਿ ਸਾਡਾ ਬਹੁਤ ਅਮੀਰ ਸੱਭਿਆਚਾਰ ਆ ਤੇ ਇਹਦੀ ਅਮੀਰੀ ਨੂੰ ਬਰਕਰਾਰ ਰੱਖਣਾ, ਇਹਨੂੰ ਹੋਰ ਸੁਹਜਮਈ ਬਣਾਉਣਾ ਸਮਾਜ ਨੂੰ ਸਾਡਾ ਸਾਰਿਆਂ ਦਾ ਇਖਲਾਕੀ ਫਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲੀਆਂ ਹੌਲੀ ਹੌਲੀ ਤੋਰ, ਮੇਰੇ ਦੁੱਖਣ ਕਨਾਨੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦੇ ਹੋਲ, ਮੇਰਾ ਮਾਹੀ ਗਾੜੀ ਬਾਣੀ, ਮੈਂ ਗਾੜੀ ਵੇ ਦੀ ਡੋਰ, ਮਾਹੀ ਗਾੜੀ ਬਾਣੀ, ਮੈਂ ਗਾੜੀ ਵੇ ਦੀ ਡੋਰ, ਮੇਰਾ ਮਾਹੀ ਗਾੜੀ ਬਾਣੀ, ਮੈਂ ਗਾੜੀ ਵੇ ਦੀ ਡੋਰ, ਮੇਰਾ ਮਾਹੀ ਗਾੜੀ ਬਾਣੀ, ਮੈਂ ਗਾੜੀ ਵੇ ਦੀ ਡੋਰ। ਆ ਨੀ ਸਨਕੀਏ ਦੋਵੇਂ ਭੈਣਾਂ ਨੱਚੀਏ, ਆ ਨੀ ਸਨਕੀਏ ਦੋਵੇਂ ਭੈਣਾਂ ਨੱਚੀਏ, ਆ ਨੀ ਸਨਕੀਏ। ਬੱਲੇ ਓਏ ਓਏ, ਗਿੱਧਾ ਵੀ ਪਾ।
ਕੋਈ ਨਹੀਂ,
ਚਿੱਟੇ ਚਿੱਟੇ ਚੌਲਾਂ ਉੱਤੇ ਰੇਸ਼ਮੀ ਰੁਮਾਲ, ਵੇਖੋ ਭੰਗੜੇ ਦੀ ਚਾਲ, ਵੇਖੋ ਭੰਗੜੇ ਦੀ ਚਾਲ, ਵੇਖੋ ਭੰਗੜੇ ਦੀ।
ਆ ਲੈ ਕੇ ਜਾਓ ਬਈ, ਚਾਹੀਦੀ ਆ। ਨਹੀਂ ਨਹੀਂ, ਕੋਈ ਨਹੀਂ, ਫਿਰ ਕੀ ਐ ਕੀ ਨਹੀਂ, ਕੋਈ ਨਹੀਂ, ਚਲੋ ਜਿਹੜਾ।
ਆਵੇ ਤੇਰੀਆਂ ਕੁੜੀਆਂ ਬੈਠੀਆਂ, ਤੇਰੀ ਨੂੰਹ ਬੈਠੀ ਆ।
ਅੱਛਾ ਅੱਛਾ, ਕੋਈ ਨਹੀਂ। ਪੰਜਗਰਾਈਂ ਕਲਾਂ ਵਿਖੇ Sanjha Punjab ਤੋਂ ਮੈਂ ਬੇਅੰਤ ਸਿੰਘ ਸਿੱਧੂ, ਧੰਨਵਾਦ।